ਇਹ ਚਾਰੇ ਪਾਸੇ ਤੁਸੀਂ ਜੋ ਪਾਣੀ ਹੀ ਪਾਣੀ ਦੇਖ ਰਹੇ ਹੋ, ਇਹ ਬਾਊਪੁਰ ਮੰਡ ਦਾ ਏਰੀਆ ਜੋ ਹੜ੍ਹਾਂ ਦੇ ਵਿੱਚ ਘਿਰਿਆ ਹੋਇਆ ਹੈ। ਸੁਲਤਾਨਪੁਰ ਲੋਧੀ ਤਹਿਸੀਲ ਦੇ ਇਹ ਬਾਊਪੁਰ ਮੰਡ, ਇਸ ਏਰੀਏ ਦੇ ਪੰਦਰਾਂ ਸੋਲਾਂ ਪਿੰਡ ਜੋ ਹੜ੍ਹਾਂ ਦੀ ਮਾਰ ਵਿੱਚ ਨੇ ਅਤੇ ਚਾਰ ਕੁ ਪਿੰਡਾਂ ਵਿੱਚ ਸਥਿਤੀ ਜ਼ਿਆਦਾ ਗੰਭੀਰ ਹੈ, ਜਿੱਥੇ ਪੂਰੀ ਤਰ੍ਹਾਂ ਫਸਲਾਂ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਉਹਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਲਗਾਤਾਰ ਉਹ ਪਹੁੰਚ ਕਰ ਰਹੇ ਨੇ। ਜੋ ਵੀ ਲੋੜ ਹੈ ਉਹ ਗੁਰਸੰਗਤ ਦੇ ਸਹਿਯੋਗ ਨਾਲ ਅਤੇ ਪ੍ਰਸ਼ਾਸਨ ਨੂੰ ਵੀ ਨਾਲ ਲਿਆ ਜਾ ਰਿਹਾ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰ ਸਹਾਇਤਾ ਇਹਨਾਂ ਲੋਕਾਂ ਨੂੰ ਪਹੁੰਚਾਈ ਜਾ ਸਕੇ। ਅਤੇ ਅੱਜ ਪੰਦਰਾਂ ਅਗਸਤ ਨੂੰ ਇੱਥੇ ਜੋ ਚਾਰੇ ਦੀ ਸੇਵਾ ਲੈ ਕੇ ਸੰਗਤਾਂ ਪਹੁੰਚੀਆਂ ਸੰਤ ਸੀਚੇਵਾਲ ਜੀ ਦੇ ਸੱਦੇ ਦੇ ਉੱਤੇ, ਉਹਨਾਂ ਦੇ ਕਹਿਣ ਦੇ ਉੱਪਰ ਪਿੰਡ ਗੱਟੀ ਰਾਏਪੁਰ ਦੀ ਜੋ ਸਰਪੰਚ ਸਾਹਿਬ ਨੇ ਨਾਲ ਹੋਰ ਆਪਣੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਉਹ ਚਾਰੇ ਦੀ ਸੇਵਾ ਲੈ ਕੇ ਪਹੁੰਚੇ ਨੇ।
ਫਿਰ ਜਦੋਂ ਲੋੜ ਹੋ ਗਈ, ਅਪਰੋਚ ਹੋ ਗਈ, ਆਪਾਂ ਨੂੰ ਜਾਣ ਲੱਗਾ ਪਾਣੀ ਥੱਲੇ ਚੱਲ ਜੂਗਾ, ਫਿਰ ਆਪਾਂ ਉੱਥੇ ਪਹੁੰਚ ਪਾਵਾਂਗੇ, ਕਿਉਂਕਿ ਇਹਦੇ ਉੱਤੇ ਟਰੈਕਟਰ ਵੀ ਨਹੀਂ ਨਾ ਲੰਘਦਾ ਜਿਹੜਾ, ਉਹਦੇ ਉੱਤੇ ਤਾਂ ਆਪਣੀ ਆਵਾਜਾਈ ਆ, ਟਰਾਲੀ ਆਉਂਦੀ ਆ, ਟਰੈਕਟਰ ਆਉਂਦੇ ਆ, ਤਾਂ ਆਪਾਂ ਪਿੱਛੋਂ ਅਪਰੋਚ ਆ। ਹੁਣ ਇਹ ਜਿਹੜਾ ਹੈਗਾ ਉੱਥੇ ਜਾਣ ਵਾਸਤੇ ਹੀ ਹਜੇ ਅਪਰੋਚ ਨਹੀਂ, ਆਪਾਂ ਕਿਸ਼ਤੀ 'ਚ ਹੀ ਜਾ ਸਕਦੇ ਹਾਂ। ਥੋੜਾ ਜਿਹਾ ਇਹਨੂੰ ਹਟ ਜਾਓ, ਹਟ ਘਟ ਜੂਗਾ। ਹੁਣ ਇਸ ਵੇਲੇ ਤਾਂ ਇਹਨਾਂ ਨੂੰ ਇਹ ਕਿ ਆਪਾਂ ਇਹਨਾਂ ਦੀ ਕੀ ਹੈਲਪ ਕਰ ਸਕਦੇ ਹਾਂ, ਅਚਾਰ ਇਹਨਾਂ ਦੇ ਕਿਸ਼ਤੀਆਂ ਨਾਲ ਉੱਥੇ ਪਹੁੰਚਾ ਦੀ, ਉਸੇ ਤੱਕ ਪਹੁੰਚ ਜਾਵੇ ਜਿਹੜਾ ਹੈਗਾ। ਕੋਈ ਚੀਜ਼ ਸਾਰਿਆਂ ਕੋਲ ਕਿਸ਼ਤੀਆਂ ਨਹੀਂ ਹੁੰਦੀਆਂ, ਜਿਹੜੇ ਇੱਥੇ ਆਏ ਉਹਨਾਂ ਨੂੰ ਇੱਥੇ ਦੇ ਦਾਂਗੇ। ਤੇ ਇਹ ਤੋਂ ਬਾਅਦ ਵਿੱਚ ਜਦੋਂ ਹੈਗੀ ਆ ਥੋੜਾ ਜਿਹਾ ਪਾਣੀ ਹਟਦਾ, ਫਿਰ ਦੇਖਦੇ ਕੀ ਕਰ ਸਕਦੇ ਹੈਲਪ। ਬੋਰੇ ਭਰ ਲਓ, ਭਰਾ ਲਓ, ਕਿਤੇ ਵੀ ਉਹ ਕੰਮ ਆ ਸਕਦੇ।
ਸੰਤ ਸੀਚੇਵਾਲ ਜੀ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਲੰਗਰ ਦੀ ਸੇਵਾ, ਪੀਣ ਵਾਲਾ ਪਾਣੀ ਅਤੇ ਇਸ ਤੋਂ ਇਲਾਵਾ ਦੋ ਬੇੜੀਆਂ ਇਸ ਦਰਿਆ ਦੇ ਵਿੱਚ ਸੰਗਤ ਨੂੰ, ਜੇ ਕਿਸੇ ਨੇ ਜੋ ਫਸੇ ਹੋਏ ਲੋਕ ਨੇ ਉਹਨਾਂ ਨੂੰ ਬਾਹਰ ਲੈ ਕੇ ਆਉਣਾ ਹੈ, ਕੋਈ ਬਿਮਾਰ ਹੈ ਉਹਨਾਂ ਨੂੰ ਕੱਢਣ ਵਾਸਤੇ ਕਿਤੇ ਵੀ ਲੋੜ ਪੈਂਦੀ ਹੈ, ਤਾਂ ਲਗਾਤਾਰ ਉਹ ਦੋ ਕਿਸ਼ਤੀਆਂ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਜੋ ਇੱਕ ਮਸ਼ੀਨ ਹੈ ਉਹ ਵੀ ਇਸ ਏਰੀਏ ਵਿੱਚ ਜਿਹੜੇ ਬੰਨ੍ਹ ਹੋਰ ਥਾਂ ਤੋਂ ਨਾ ਟੁੱਟਣ, ਉੱਥੇ ਲਗਾਤਾਰ ਕਿਸਾਨਾਂ ਦੀ ਮਦਦ ਲਈ ਦਿੱਤੀ ਗਈ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਇਸ ਇਲਾਕੇ ਨਾਲ ਖੜ੍ਹਨ ਦੀ ਲੋੜ ਹੈ ਅਤੇ ਸੰਤ ਸੀਚੇਵਾਲ ਜੀ ਵੱਲੋਂ ਹਰ ਸੰਭਵ ਯਤਨ ਇਸ ਇਲਾਕੇ ਦੇ ਵਿੱਚ ਕੀਤੇ ਜਾ ਰਹੇ ਨੇ।